लिफाफे पड़े हैं, ये पड़ा है, आपका शीशा पड़ा है, कुछ पड़ा है, ये आप लोग ही हो।
ਆ ਦਿਖਾਈ ਦੋ ਬੋਰੀਆਂ ਦਿਖਾਓ। ਆਹ ਦੋ ਬੋਰੀਆਂ ਜੀ।
हाँ भाई, ਵਿਆਹ ਜਾਣਾ?
ਵਿਆਹ ਘਰੇ ਜੀ, ਵਿਆਹ ਤੋਂ ਆਏ ਆ।
ਸਰ, ਵਿਆਹ ਤੋਂ ਆਏ ਜੀ। ਭਰਾ ਦਾ ਵਿਆਹ ਹੈ।
सिर्फ ब्याह।
ਚਲੋ, ਇਹਦੀ ਹੈਲੋ ਬਾਬੂ ਜੀ, ਪਰਮਿਸ਼ਨ ਨਹੀਂ ਹੈਗੀ ਨਾ? ਠੀਕ ਹੈ, ਚੱਕੋ ਮਸ਼ੀਨ ਯਾਰ, ਚੱਕ।
ਮਸ਼ੀਨ ਬਾਬੂ ਜੀ, ਦੇਖੋ ਕਿ ਆਪਕੇ
ਯਾਰ। ਉਹ ਲਿਆ ਯਾਰ, ਬੱਚਾ ਕੱਟ ਕੇ ਆ ਤਾਰ ਕੱਢੋ ਯਾਰ ਬਾਹਰ। ਤੁਸੀਂ ਕਿਉਂ ਕਨੈਕਸ਼ਨ ਦਿੱਤਾ ਨਾਲ ਇਹਨਾਂ ਪੱਟਣ ਵਾਸਤੇ?
ਭਾਈ ਆ।
ਉਹ ਨਹੀਂ ਸਾਹਿਬ, ਉਹ ਨਹੀਂ।
ਉਹ ਭਾਈ ਉਹ ਕਹਿੰਦੇ ਤੁਸੀਂ ਕਰਨੀ ਹੈ, ਅਸੀਂ ਕਹਿੰਦੇ ਉਹ ਕਰਨੀ ਹੈ। ਕਰ ਤਾਂ ਲੋ, ਕੋਈ ਗੱਲ ਕਰ ਲਓ, ਕਰੋ ਤਾਂ ਸਹੀ ਗੱਲ।
ਆ ਗੱਲ ਨਹੀਂ ਕਰਦੇ ਜੀ।
ਕੋਈ ਗੱਲ ਨਹੀਂ, ਕਰ ਲਓ ਤੁਸੀਂ।
ਉਹ ਕਰਨਗੇ ਜੀ। ਆ ਰੱਖ ਬੇਟਾ ਵੀ ਅੰਦਰ। ਸੇਖੋਂ ਸਾਹਿਬ ਨਾਲ ਕਰਾ ਦੇ ਜੀ। ਉਹਨਾਂ ਨੂੰ ਕਹਿ ਦੇ, ਸੇਖੋਂ ਸਾਹਿਬ ਨਾਲ ਕਰਾਂਗੇ। ਸੇਖੋਂ ਸਾਹਿਬ ਖੜੇ ਆ ਸਾਹਮਣੇ, ਉਹਨਾਂ ਨੂੰ ਫੋਨ ਕਰ ਦਿਓ।
ਹੈਲੋ,
ਉਹ ਚੱਲ ਯਾਰ, ਰੱਖ ਤੂੰ। ਭਾਈ, ਕੰਮ ਨਾ ਰੋਕੋ, ਆਓ।
ਉਹ ਭਾਜੀ, ਗੱਲ ਹੀ ਨਹੀਂ ਕਰਦੇ ਹੈਗੇ।
ਤੇਰੇ ਮੈਂ ਥੱਪੜ ਮਾਰੂ।
ਭਾਈ, ਗੱਲ ਤਾਂ ਕਰ ਲਓ ਤੁਸੀਂ, ਗੱਲ ਤਾਂ ਕਰੋ।
ਤੁਸੀਂ
ਉਹ ਛੱਡ ਓਏ।
ਸੁਣਦਾ ਨਹੀਂ?
ਭੱਜ ਕਿੱਧਰ ਆ?
ਕਿੱਧਰ ਰੱਖ?
ਭਾਈ, ਫੋਨ ਨਾਲ ਲਾਈ ਜਾਂਦੇ, ਸਾਹਿਬ ਨੂੰ ਆ ਲੈਣ, ਫਿਰ ਕਰ ਲਈ।
ਤੁਸੀਂ ਲਾਓ ਫੋਨ, ਤੁਸੀਂ ਲਾਓ।
ਤੁਸੀਂ ਸਰਕਾਰੀ ਬੰਦੇ ਹੋ?
ਭਾਈ ਉਰੇ ਆਓ, ਭਾਈ ਸਾਹਿਬ, ਉਰੇ ਆਓ।
ਹੈਂ?
ਉਰੇ ਆਓ ਇੱਕ ਮਿੰਟ। ਇਹਦੀ ਪਰਮਿਸ਼ਨ ਰੋਡ ਵੱਟਣ ਦੀ ਜੀ ਕਿਹੜੇ ਕੌਂਸਲਰ ਸਾਹਿਬ? ਇੱਕ ਮਿੰਟ, ਕੱਟੋ, ਪਹਿਲਾਂ ਗੱਲ ਕਰੋ। ਇਹਨੂੰ ਕੱਟੋ, ਇਹਨੂੰ ਇੱਕ ਮਿੰਟ। ਇੱਦਾਂ ਨਾ ਕਰੋ ਇਹਨੂੰ। ਕੱਟੋ ਇੱਕ ਮਿੰਟ। ਪਹਿਲਾਂ ਸਾਡੇ ਨਾਲ ਗੱਲ ਕਰੋ ਜਿਹੜੇ ਮੌਕੇ ਤੇ ਖੜੇ। ਇਹਦੀ ਪਰਮਿਸ਼ਨ ਹੈ ਆਪਕੇ ਪਾਸ? ਰੋਡ ਕਟਿੰਗ ਕਰਦੇ ਪਏ ਹਨ। ਆਹ ਦਿਖਾਓ ਰੋਡ ਕਟਿੰਗ ਵਾਲੀ।
ਸਰ, ਸੰਧੂ ਸਾਹਿਬ ਦੇ ਬੰਦੇ ਸੜਕ ਪੱਟ ਆਏ।
ਆਹ ਫੜ ਲੈ ਇਹਦੀ ਮਸ਼ੀਨ ਜੀ, ਫੜ ਲੈ ਯਾਰ। ਖੋਲ ਇਹਨੂੰ।
ਪਰਮਿਸ਼ਨ ਹੈ ਉਹਨਾਂ ਤੋਂ ਕੁਛ ਨਹੀਂ ਹੈਗਾ।
ਖੋਲ। ਅਰੇ ਛੱਡ।
ਸੁਣਦਾ ਨਹੀਂ ਤੈਨੂੰ? ਨਵਾਂ ਚੀਜ਼ਾਂ ਨਹੀਂ ਹੈ।
ਛੱਡ ਦੇ। ਆਰਸੀ ਚੌਂਕ ਚ
ਤਾਰ ਨਿਕਾਲ ਗਿਆ ਇਸਕੀ।
ਬਾਬੂ ਜੀ ਕਦਮ 2 ਮਿੰਟ।
ਉਹ ਜਾ ਜਿਹੜਾ ਕਹਿ ਰਿਹਾ ਉਹ। 2 ਮਿੰਟ ਰੁਕੋ ਜੀ ਬਾਬੂ ਜੀ।
ਰੋਡ ਆਪਣੀ ਹੈ।
ਜਾਂ ਤਾਂ ਕੱਢ ਗਿਆ ਤਾਰ।
ਜਾਓ ਜਾ, ਚੱਕੋ ਮਸ਼ੀਨ ਯਾਰ। ਯਾਰ ਪੱਟ ਕੇ ਤਾਰ
ਬਾਹਰ ਬਣੀ ਚੱਲਿਆ ਭੈਣ ਰੋਡ ਦਾ ਬਾਈ।
ਖੋਲ ਗਿਆ ਬਾਈ। ਸੇਖੋਂ ਸਾਹਿਬ ਨਾਲ ਕਰਾ ਦੇ। ਚੂਰਾ ਚੂਰ ਹੋ ਗਿਆ ਜੀ, ਚਕਾਤਾ ਇਹਨਾਂ ਤੋਂ ਹੀ।
कितने?
ਚੁਕਾਤਾ ਹੀ ਇਹਨਾਂ ਤੋਂ।
ਇਹ ਸਾਡੇ ਕਦੇ ਮੁਲਾਜ਼ਮ ਤੇ ਲੱਗ ਜਾਂਦੇ ਚੱਕਣ ਲੱਗੇ ਜੀ।
थोड़ा साइड में रख दें, किसी काम में आएगा।
ਬੇਟਾ ਤੂੰ ਸਾਈਡ ਹੋ ਜਾ। ਐ ਸੁੱਟ ਕੇ ਭੱਜੇ, ਫੜ ਕੇ ਲਿਆਂਦੇ ਮੁਲਾਜ਼ਮ ਨੇ।
किसके काम में आएगा? जब तुम्हारे काम का नहीं है तो किसके काम में आएगा वो? ये कूड़ा फेंकने की जगह है?
सर, कूड़ा नहीं था सर, शीशा।
शीशा क्या था? अगर ये शीशा ठीक था, साफ था तो घर पे रख लेते।
सर, दो टुकड़ा हो गए थे वो।
हाँ, तो वो क्या था फिर? कूड़ा ही था ना, तभी यहाँ फेंकने आए ना।
हाँ जी, थोड़ी बहुत गलती हो गई।
नहीं नहीं, गलती की बात नहीं है। कहाँ से आए हो?
सर, कुमार में बम्बई।
क्या करें तुम लोगों का, कैसे समझाएं तुम लोगों को?
बहुत ही पहली बार गलती होती है सर, हमारी होती है।
तेरा घर कहाँ है? अगर ये सारा गंद उठा के मैं तेरे घर के अंदर फेंक दूं, अच्छा रहेगा?
अच्छा नहीं लगेगा।
तो फिर ये शहर भी तो किसी का घर है ना, हमारा ही घर है ना, तो फिर इसको क्यों गंदा कर रहे हो? और बच्चे को तू साथ लेके आया, उसको क्या सिखा रहा है तू?
फिर बाबू जी उसको मैंने बोला कि साइड में रख दिया।
नहीं नहीं, बच्ची को साथ लेके क्या सिखा रहा है कि शहर को गंदा कैसे करते हैं?
नहीं गंदा
बच्चे ये पढ़ती है तू?
गलती हो गई सर, आज के बाद नहीं होगा सर।
नहीं, आपको शर्म आनी चाहिए कि आप बच्चे को भी ये सिखा रहे हो, अपने गलत काम में बच्चे को साथ में लेके चल रहे हो आप लोग।
ਓਪੋ ਹੀ
आरसी कहाँ है?
ਲੈ ਲਈ ਜੀ। ਇੱਕ ਆ ਦੋ ਬੋਰੇ ਲੈ ਕੇ ਆਏ ਜੀ ਬਸ।
ठीक है।
ਸਰ, ਇਹ ਲੈ ਕੇ ਆਈਏ ਦੋ ਬੋਰੇ।
ਭਰਾ ਦਾ ਵਿਆਹ। ਔਰ ਰੁਕ ਜਾ,
ਔਰ ਰੁਕ ਗਿਆ ਵੀ ਸਾਡੇ ਸਾਹਮਣੇ ਕੱਟਣ ਲੱਗਾ ਹੋਇਆ ਹੈ।
ਇਧਰੋਂ ਆਓ ਜੀ ਸਾਨੂੰ।
ਭਾਈ ਸਾਹਿਬ, ਇਹ ਸੜਕ ਪੱਟ ਆ।
ਤੇ ਭਾਜੀ ਕਾਉਂਸਲਰ ਦੀ ਹੁਣੀ ਆਪਣੇ ਜੀ ਭਾਜੀ
ਕਿਹੜੇ ਕੌਂਸਲਰ ਨੇ? ਕਾਰਪੋਰੇਸ਼ਨ ਦੀ ਪਰਮਿਸ਼ਨ ਦਿਖਾਓ ਭਾਜੀ।
ਉਹਨਾਂ ਨੇ ਮੈਨੂੰ ਹੁਣੀ ਮੈਂ ਗੱਲ
ਯਾਰ, ਕਾਰਪੋਰੇਸ਼ਨ ਦੀ ਪਰਮਿਸ਼ਨ ਦਿਖਾ ਦਿਓ, ਉਹਨਾਂ ਦੀ ਗੱਲ ਕਿਉਂ ਕਰ ਰਹੇ ਹੋ? ਕੌਂਸਲਰ ਸਾਹਿਬ ਇਹ ਥੋੜੀ ਕਹਿਣਗੇ ਰੋਡ ਪੱਟ ਲਓ।
ਬੰਦ ਕਰ ਇੱਕ ਮਿੰਟ ਰੁਕਿਓ, ਫੋਨ ਆ ਗਿਆ।
ਲਾ ਲਓ।
ਇੱਕ ਮਿੰਟ, ਫੋਨ ਆ ਗਿਆ। ਕੋਈ ਨਹੀਂ, ਲਿਆਓ ਜੀ ਨਾਲ।
ਹਾਂਜੀ, ਕੌਂਸਲਰ।
ਰਾਮਨਗਰ ਜਾਂਦੇ ਹੋ?
ਆਰਾਮ ਨਾਲ ਪਿੱਛੇ ਰਹਿੰਦਾ ਮੈਂ, ਪਿੱਛੇ ਇੱਕਦਮ ਆਰਾਮ ਨਾਲ ਉੱਥੇ
ਕੀ ਗੱਲ ਹੋਈ?
ਆਹ ਬਿਲਕੁਲ ਨਾਲ ਦੀ ਗਲੀ 'ਚ।
ਬਿਲਕੁਲ ਬਿਜਲੀ ਗਲੀ।
ਤੇ ਬਾਊ ਜੀ ਮੈਂ ਤੁਰ ਕੇ ਜਾਓ, ਮਾੜੀ ਸੈਰ ਵੀ ਹੋ ਜਾਊਗੀ।
ਨਹੀਂ ਨਹੀਂ,
ਜਾਓ ਜਾਓ, ਇਹ ਨਾਲ ਲਾ ਲਓ ਮਾੜੇ ਐਕਟਿਵਾ।
ਨਾ ਕੋਈ ਗੱਲ ਨਹੀਂ, ਮੁੰਡਾ ਇੰਨੇ ਪਏ
ਲਿਆਓ, ਮੈਂ ਕਰਾਂ ਮਾੜੀ ਸੈਰ।
ਆ ਜਾਓ, 2 ਮਿੰਟ ਚ ਆ ਗਏ ਬਸ।
ਅੱਜ ਦੇਖੋ ਸੱਟ ਨਾ ਲੱਗ ਜਾਏ। ਬੜੀ ਆਰਾਮ ਸਾਈਡ ਤੇ ਕਰ ਦਿਓ, ਆਰਸੀ ਨੋਟ ਕਰ ਲੈਣਗੇ।
ਆ ਲਓ, ਆ ਲਓ।
ਆ ਗਈ ਤਾਂ ਜੀ, ਲੈ ਲਓ।
ਆਰਸੀ ਦੀ ਫੋਟੋ ਮੰਗਾ ਦੋ।
ਨਹੀਂ ਨਹੀਂ, ਓਰੀਜਨਲ
ਨਹੀਂ ਨਹੀਂ ਸਰ, ਇੱਕ ਮਿੰਟ ਆ ਲੈ ਕੇ ਜੇ। ਨਾਮ ਕੀ ਹੈ ਸਰ ਤੁਹਾਡਾ?
ਸੁਮੀਰ ਥਾਪਰ।
ਐਂਟਰੀ ਪਾਣੀ ਹੈ ਜੀ ਬਸ।
ਪਾ ਲਓ ਤੁਸੀਂ ਸੁਮੀਰ
ਕੀ ਹੈ ਜੀ? ਸਮੀਰ ਥਾਪਰ ਜੀ।
ਥਾਪਰ।
ਥਾਪਰ ਜੀ।
ਹਾਂਜੀ,
ਹਾਂ, ਏਰੀਆ
ਉਧਰ ਮੋਟਰਸਾਈਕਲ ਖੜਾ ਹੈ।
ਇੱਕ ਮਿੰਟ।
ਹਾਂਜੀ ਚੱਲਦੇ ਏਰੀਆ ਹੈ ਆ ਪਮੇਲੀਅਨ ਮਾ
ਆ ਰਾਮਨਗਰ 1424, ਰਾਮਨਗਰ ਸਿਵਲ ਲਾਈਨ ਪਿੱਛੇ ਹੀ ਹੈ।
ਰਾਮਨਗਰ 1624,
ਔਰ ਜਿਹੜੀ ਆ ਸਨੀ ਹੈਗਾ ਥੱਲੇ ਦੇਖੀ, ਉਹ ਮੇਰੇ ਉੱਤੇ ਆਹ ਕੂੜਾ ਸੁੱਟਿਆ ਸੀ ਨਾ, ਉਹਨੇ ਇੱਕ ਵਾਰਨਿੰਗ ਦਾ ਚਲਾਨ ਕੱਟਿਆ।
1624।
ਮੇਰੇ ਨਾ ਸਕੂਟਰ ਉਹਦੇ ਪਰਸ 'ਚ ਆਰਸੀ ਪਈ ਹੈ,
ਸਰ, ਸਾਈਨ ਕਰ ਦਿਓ।
ਨੰਬਰ ਬੋਲ ਬੇਟਾ, ਕੀ ਹੈ ਇਹਦਾ ਐਕਟਿਵਾ ਦਾ?
PB 10 GN
PB 10
ਉਹ ਮੇਰੇ ਪਰਸ ਦੇ ਵਿੱਚ ਹੀ ਪਈ ਹੈ, ਪੀਲੇ ਜਿਹੇ ਰੰਗ ਦੀ ਹੈ।
GN G G G GN
ਹੈ B for boy। ਅੱਛਾ ਜੀ।
ਕੋਈ ਨਹੀਂ, ਉਹਨੂੰ ਕਹਿੰਦੇ ਵਾਰਨਿੰਗ ਹੈ ਤੇ ਅੱਗੇ ਤੋਂ
N
5216।
ਨਾ ਸੁੱਟੋ। ਉਹਨੇ ਆਰਸੀ ਨੂੰ
5216। ਆਹ ਦੀਵਾ ਜੀ ਉਹਦੇ ਆਪਣਾ ਇੱਕ ਸਾਈਨ
ਸਨੀ
ਸਾਈਨ ਕਰ ਦਿਓ ਭਾਜੀ।
ਕਰ।
ਆਏ ਨਹੀਂ ਥੱਲੇ।
ਨਹੀਂ, ਕੋਈ ਗੱਲ ਨਹੀਂ, ਮੈਂ ਹੱਲ ਕਰ ਦਿੰਦਾ ਤੁਹਾਡਾ, ਆਰਾਮ ਨਾਲ ਲਿਆਓ।
ਇਹਦਾ ਅੰਜੂ ਨੂੰ ਕਿਹਾ ਮੇਰਾ ਪਰਸ ਨਾ ਨੀਚੇ ਦਬੇ, ਫਿਰ ਉਹਦੇ ਵਿੱਚ ਹੀ ਪਈ ਹੈ।
ਆ ਮੋਬਾਈਲ ਨੰਬਰ ਦੱਸਿਓ ਸਰ।
9417
9417496280।
80। ਉਹਦੀ ਇੰਸ਼ੋਰੈਂਸ ਦਾ ਕੰਮ ਚੱਲੂ?
ਨਹੀਂ ਨਹੀਂ ਸਰ, ਆਰਸੀ ਜਾਂ ਲਾਇਸੈਂਸ।
ਆਰਸੀ ਜਾਂ ਲਾਇਸੈਂਸ। ਸਰ, ਫੋਨ ਦੇ ਦਿਓ।
ਮੈਂ ਸਮਝਾ।
ਇਹ ਤੁਸੀਂ ਇੱਕ ਕੰਮ ਕਰੋ ਜੀ, ਆਹ ਰਸੀਦ ਨਾਲ ਲੈ ਜਾਓ।
ਆਰਸੀ ਭਾਵੇਂ ਆਰਾਮ ਨਾਲ ਲਿਆਓ, ਕੋਈ ਗੱਲ
2 ਘੰਟੇ ਉਰੇ ਹੈਗੇ ਆ, ਜੇ ਤੁਸੀਂ ਲੇਟ ਹੋ ਗਏ ਤੇ ਜ਼ੋਨ ਡੀ ਸਰਾਭਾ ਨਗਰ ਦਫ਼ਤਰ ਆ ਜਿਓ।
ਹੁਣ ਮੈਂ
ਆਪਣਾ ਹੈਲਮਟ ਲੈ ਜਾਓ ਜੀ ਨਾਲ।
ਮੈਂ ਆ ਗਿਆ ਸੀ ਨਾਲ।
ਤੁਸੀਂ ਬਜ਼ੁਰਗ ਹੋ, ਤੁਹਾਡੇ ਸਤਿਕਾਰਯੋਗ ਤਾਂ ਹੀ ਤੁਹਾਨੂੰ ਜਾਇਓ।
ਆਜੋ, ਜਾਇਓ ਸਰ, ਜਾਇਓ।
ਹਾਂਜੀ, ਆ ਹੈਲਮਟ ਲੈ ਜਾਓ, ਕੋਈ ਚੱਕ ਕੇ ਨਾ ਲੈ ਜਾਇਓ।
ਕਿਹੜਾ ਮੁੰਡਾ, ਤੁਸੀਂ ਇੱਥੇ ਖੜੇ ਹੋ ਤਾਂ?
ਨਹੀਂ ਨਹੀਂ, ਅਸੀਂ ਸਾਡਾ ਨਹੀਂ ਨਾ ਪਤਾ ਕਿਤੇ ਹੋਰ ਨੂੰ ਲੈ ਜੀ। ਚਲੋ ਕੋਈ ਗੱਲ ਨਹੀਂ।
ਸਰ, ਉਹ ਮੁੰਡੇ ਇੱਧਰ ਉੱਧਰ ਹੋ ਜਾਂਦੇ।
ਅਸੀਂ ਫਿਲਹਾਲ ਤੁਹਾਡੀ ਐਕਟਿਵਾ ਬਾਉਂਡ ਕੀਤੀ ਹੈ, ਤੁਸੀਂ ਆਰਸੀ ਲਿਆਓ, ਵਾਰਨਿੰਗ ਕਰ ਦਿੰਦੇ ਹਾਂ।
ਜਾਇਓ ਸ਼ਿਵਨਾਥ ਬਣਾ।
ਉਹ ਸਾਡਾ ਘਰ ਦਾ ਸਿਰਫ ਉਹ ਕਲੀ ਵਾਲਾ ਸੀ, ਪਤਾ ਨਹੀਂ ਸੀਗਾ ਇੱਥੇ ਨਹੀਂ ਸੁੱਟਣਾ, ਮਨਾ ਕਰਦਾ। ਸਾਨੂੰ ਕੋਈ ਸ਼ੌਂਕ ਨਹੀਂ ਪਿਆ, ਅਸੀਂ ਆਪ ਨਾਲ ਪਿੱਛੇ ਰਹਿੰਦੇ ਮਹੱਲੇ ਦੇ, ਇਦਾਂ ਦੀ ਆਪਾਂ ਨੂੰ ਸਮਝ।
ਸਰ, ਜੇ ਤੁਹਾਡੇ ਇਸੇ ਮਹੱਲੇ 'ਚ ਰਹਿੰਦੇ ਹੋ?
ਮੈਂ ਪੀਲੇ ਰਹਿੰਦਾ, ਮੈਂ ਪਹਿਲੀ ਵਾਰੀ ਸੁੱਟਿਆ।
ਤੇ ਸਰ, ਤੁਹਾਡੇ ਏਰੀਏ ਦੇ ਵਿੱਚ ਇੰਨਾ ਗੰਦ ਪੈਂਦਾ, ਤੁਸੀਂ ਰੋਕਣ ਦੀ ਬਜਾਏ ਤੁਸੀਂ
ਨਹੀਂ ਨਹੀਂ, ਦੇਖੋ, ਮੈਂ ਦੇਖੋ ਗਲਤ ਗੱਲ ਹੈ, ਜਿਹੜੀ ਗੱਲ ਹੈ ਬੜੀ ਅੱਛੀ ਗੱਲ ਹੈ। ਇੱਥੇ ਪਿਆ ਹੁੰਦਾ ਸੀ ਤਾਂ ਅਸੀਂ ਆਏ ਕਿ
ਅੱਜ ਤੁਹਾਨੂੰ ਕਿਤੇ ਗੰਦ ਲੱਗ ਰਿਹਾ ਜੀ ਇੱਥੇ?
ਭਾਈ ਸਾਹਿਬ, ਸਵੇਰੇ ਜਾਂਦੇ ਮਜ਼ਦੂਰੀ ਕਰਨ, ਰਾਤ ਨੂੰ ਆਏ, ਗੱਲ ਸਮਝ ਲਓ ਕੋਈ ਆਪਾਂ ਤਾਂ ਇਹ ਬੜੀ ਅੱਛੀ
ਬਜ਼ੁਰਗੋ, ਅਸੀਂ ਵੀ ਦਿਹਾੜੀ ਓ ਕਰਦੇ ਪਏ ਆ ਜੀ। ਇੱਕ ਆਰਸੀ ਦੇ ਦਿਓ, ਸਾਡੀ ਦਿਹਾੜੀ ਆਹੀ ਆ।
ਮੈਂ ਆਰਸੀ ਮੇਰੀ ਗੱਲ ਸੁਣੋ, ਐਂਟਰੀ ਮੇਰੀ ਕਰ ਲੈਣ, ਆਰਸੀ ਮੇਰਾ ਪਿੱਛੇ ਘਰ ਆ ਤੇ ਮੈਂ ਆਰਸੀ ਨੂੰ ਦੇ ਦੂੰਗਾ।
ਐਂਟਰੀ ਕਰਾ ਦਿਓ। ਮੰਗਾ ਲਓ ਜੀ।
ਮੇਰੇ ਘਰ ਨਾ ਮੈਂ, ਮੇਰੀ ਵਾਈਫ ਆ, ਹੋਰ ਕੋਈ ਘਰ ਬੱਚਾ ਹੈ ਨਹੀਂ।
ਕੋਈ ਨਹੀਂ, ਲਿਆਓ ਬਾਊ ਜੀ, ਕੋਈ ਗੱਲ ਨਹੀਂ, ਕੋਈ ਐਸੀ ਦਿੱਕਤ ਨਹੀਂ, ਖੜੇ ਹਾਂ ਅਸੀਂ ਉਰੇ।
ਆ ਜਾਓ। ਮੈਂ ਨਾਲ ਨਾਲ ਮੁੰਡਾ
ਸਾਈਡ ਤੇ ਲਾ ਨਹੀਂ, ਨਾਲ ਨਹੀਂ ਜਾਊਗਾ ਜੀ ਸਟਾਫ ਦਾ ਕੋਈ।
ਚਲੋ, ਮੈਂ ਮੇਰੇ ਨਾਲ ਲਿਆ ਜਾਂਦਾ।
ਪੈਦਲ ਜਾਓ ਜੀ।
ਆ ਜਾਓ।
ਪੈਦਲ ਜਾਣਾ ਪੈਣਾ ਸਰ।
ਕੋਈ ਪ੍ਰੋਬਲਮ ਨਹੀਂ।
ਹਾਂਜੀ, ਲਿਆਓ, ਅਸੀਂ ਇੱਥੇ ਖੜੇ, ਐਂਟਰੀ ਕਰਾ ਲਓ।
ਹੈਲੋ, ਮੈਂ ਫੋਨ ਕਰ ਸਕਦਾ? ਮੇਰੇ ਸ਼ਾਇਦ ਭਤੀਜਾ ਉਹਨੂੰ ਗੱਲ।
ਫੋਨ ਹੈ ਨਹੀਂ ਤੁਹਾਡੇ ਕੋਲ?
ਨਹੀਂ, ਮੇਰੇ ਕੋਲ ਨਹੀਂ, ਮੈਂ ਉਦਾਂ ਹੀ।
ਫੋਨ ਦਿਓ ਇੰਸਪੈਕਟਰ ਸਾਹਿਬ।
ਉਹ ਚੰਗੀ ਗੱਲ ਹੈ ਸਗੋਂ।
ਅਸੀਂ ਤੁਹਾਡੇ ਇਲਾਕੇ ਮੈਂ ਸਾਫ ਸੁਥਰਾ ਕਰਕੇ ਛੱਡਣਾ ਜੀ।
ਬੜੀ ਚੰਗੀ ਗੱਲ ਹੈ, ਬੜੀ ਮਿਹਰਬਾਨੀ ਹੈ ਸਗੋਂ।
ਸਿਫਾਰਿਸ਼ ਨਾ ਕਰਾਈਓ ਕੋਈ, ਪਹਿਲਾਂ ਦੱਸ ਰਿਹਾ।
ਮੈਂ ਜ਼ਿੰਦਗੀ ਦੀ
ਤੁਹਾਨੂੰ ਇਸੇ ਲਈ ਫੋਨ ਦਿੱਤਾ ਕਿ ਤੁਸੀਂ ਇੱਕੋ ਕਰ ਲਓ।
ਮੈਂ ਜ਼ਿੰਦਗੀ ਦੀ ਗੱਲ ਸੁਣ ਲਓ, ਆ ਮੁੰਡੇ
ਚਲੋ ਬਾਈ, ਕਰ ਲਓ ਐਵੇਂ ਲੰਬੀ।